Punjab ਵਿੱਚ ਗੁੰਡਾਗਰਦੀ ਦਾ ਆਲਮ ਇਹ ਹੈ ਕਿ ਅਪਰਾਧੀ ਕਚਹਿਰੀ ਵਿੱਚ ਵੀ ਜੁਰਮ ਕਰਨ ਤੋਂ ਬਾਜ਼ ਨਹੀਂ ਆਉਂਦੇ। ਮਾਮਲਾ ferozpur ਦਾ ਹੈ, ਜਿੱਥੇ ਅਦਾਲਤ ਵਿੱਚ ਬਣੇ ਬਾਥਰੂਮ 'ਚ ਇੱਕ ਨੌਜਵਾਨ ਤੇ ਤੇਜ਼ਧਾਰ ਹਥਿਆਰਾਂ ਨਾਲ ਕੁਝ ਅਣਪਛਾਤੇ ਲੋਕਾਂ ਨੇ ਹਮਲਾ ਕਰ ਦਿੱਤਾ। ਰਾਜੇਸ਼ ਨਾਮਕ ਨੌਜਵਾਨ ਨੂੰ ਜ਼ਖਮੀ ਹਾਲਤ ਵਿੱਚ ਪੁਲਿਸ ਨੇ ਹਸਪਤਾਲ ਵਿੱਚ ਦਾਖਲ ਕਰਵਾਇਆ, ਜਿੱਥੋਂ ਨੌਜਵਾਨ ਨੂੰ ਫਰੀਦਕੋਟ ਮੈਡੀਕਲ ਕਾਲਜ ਰੈਫਰ ਕੀਤਾ ਗਿਆ।
ਕੋਰਟ ਚੋਂ ਕਾਲ ਆਈ ਹੈ ਕਿ ਇੱਕ ਬੰਦਾ ਜ਼ਖਮੀ ਹਾਲਤ ਵਿੱਚ ਬਾਥਰੂਮ ਲੋਅਰ ਕੋਰਟ ਦੇ ਵਿੱਚ ਪਿਆ ਹੈ।
ਹਾਂਜੀ।
ਅਸੀਂ ਜਦੋਂ ਮੌਕੇ ਤੇ ਪਹੁੰਚੇ, ਦੇਖਿਆ ਕਿ ਇਹਦਾ ਥੋੜਾ ਬਲੱਡ ਨਿਕਲ ਰਿਹਾ ਸੀ।
ਹਾਂਜੀ।
ਉਹਨੂੰ ਲੱਦ ਕੇ ਸਿਵਲ ਹਸਪਤਾਲ ਲਿਆਏ ਆ। ਇਹਦਾ ਨਾਮ ਹੈਗਾ ਜੀ ਅੰਕਿਤ ਸਨ ਓਮ ਪ੍ਰਕਾਸ਼, ferozpur ਸਿਟੀ ਦਾ ਰਹਿਣ ਵਾਲਾ। ਇੱਕ ਉਹਦੇ ਪਿੱਠ 'ਚ ਵੱਜੀ ਹੈ, ਕਿਰਚ ਵੱਜੀ, ਕੀ ਵੱਜੀ ਉਹ ਤਾਂ ਹੁਣ ਉਹਦੇ ਬਿਆਨਾਂ ਤੋਂ ਪਤਾ ਲੱਗੂ ਵੀ ਕੀ ਮਾਰਿਆ। ਠੀਕ ਹੈ, ਉਹ ਡਾਕਟਰੀ ਰਿਪੋਰਟ ਜੋ ਵੀ ਆਊਗੀ, ਉਸ ਹਿਸਾਬ ਨਾਲ ਐਮਐਲਆਰ ਦੇ ਵਿੱਚ ਦੇਖਿਆ ਜਾਊ, ਉਸ ਹਿਸਾਬ ਨਾਲ ਕਾਰਵਾਈ ਕਰਦਾ।
ਘਟਨਾ ਦਾ ਸ਼ਿਕਾਰ ਰਾਜੇਸ਼ ਮੁਤਾਬਕ ਉਹ ਇੱਕ ਕੇਸ ਦੇ ਸਿਲਸਿਲੇ ਵਿੱਚ ਕੋਰਟ ਆਇਆ ਸੀ। ਜਿਵੇਂ ਹੀ ਬਾਥਰੂਮ ਵਿੱਚ ਵੜਿਆ ਤਾਂ ਦੋ ਲੋਕ ਅੰਦਰ ਆ ਗਏ ਅਤੇ ਉਸ ਤੇ ਹਮਲਾ ਕਰਨ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਏ।
ਇਹ ਜੀ ਮੈਂ ਬਾਥਰੂਮ ਲੈਟਰਿੰਗ ਕਰਨ ਗਿਆ ਸੀਗਾ
ਹੂੰ, ਕਿੱਥੇ?
ਕਚਹਿਰੀ ਦੇ ਵਿੱਚ।
ਅੱਛਾ।
ਉੱਥੇ ਇਹਨਾਂ ਨੇ ਮੇਰੇ ਮਗਰ ਆਏ। ਇੱਕ ਨੇ ਮੇਰੇ ਮੂੰਹ 'ਚ, ਰਿੰਕੂ ਨੇ, ਅੰਕਿਤ ਨੇ ਮੇਰੇ ਮੂੰਹ 'ਚ ਕੱਪੜਾ ਪਾਇਆ, ਰਿੰਕੂ ਨੇ ਮੇਰੀ ਬਾਂਹ ਮਰੋੜੀ ਜਿਹੜੀ ਟੁੱਟੀ ਹੋਈ ਪਹਿਲਾਂ ਇੱਕ ਪਲੇਟ ਪਈ ਹੋਈ ਆ।
ਹੂੰ ਹੂੰ।
ਉਸ ਤੋਂ ਬਾਅਦ ਜੀ ਇਹਨਾਂ ਨੇ ਮੇਰੇ ਰੱਸੀ ਨਾਲ ਗਲਾ ਘੋਟਤਾ ਬਿਲਕੁਲ।
ਫੇਰ?
ਗਲਾ ਘੋਟ ਕੇ ਮੈਂ ਗੁੰਮ ਸੁੰਮ ਜਿਹਾ ਹੋ ਗਿਆ। ਮੈਂ ਆਪਣੇ ਆਪ ਨੂੰ ਬਚਾਇਆ ਜਿਵੇਂ ਵੀ ਬਚਾਉਣਾ, ਤੜਫਦਾ ਹੀ ਇਹ ਬੰਦਾ।
ਹੂੰ ਹੂੰ ਹੂੰ। ਕਿਰਚ ਵੀ ਮਾਰੀ ਉਹਨਾਂ ਨੇ?
ਫਿਰ ਇਹਨਾਂ ਨੇ ਮੇਰੇ ਮਗਰ ਦੋ ਵਾਰੀ ਕਿਰਚ ਮਾਰੀ ਏ। ਮਾਮਲਾ ਜੀ ਇਹਨਾਂ ਦੇ 307 ਦਾ ਕੇਸ ਚੱਲਦਾ ਪਿਆ। ਅੱਜ ਜੱਜ ਸਾਹਿਬ ਨੇ ਚਾਰਜ ਲਾਣਾ ਸੀਗਾ।
ਅੱਛਾ।
ਤੇ ਮੈਨੂੰ ਕਹਿੰਦਾ ਨਾ ਵੱਜੂ ਬਾਂਸ ਤੇ ਨਾ ਵੱਜੂ ਬੰਸਰੀ। ਮੈਨੂੰ 3 ਦਿਨ ਪਹਿਲਾਂ ਮਿਲਿਆ, ਮੈਨੂੰ ਕਹਿੰਦਾ ਐਤਕੀ ਕੋਰਟ 'ਚ ਨਾ ਆਈ।
ਬਹਰਹਾਲ ਪੁਲਿਸ ਨੇ ਇਸ ਸਬੰਧ ਵਿੱਚ ਬਿਆਨ ਦਰਜ ਕਰਨ ਤੋਂ ਬਾਅਦ ਕਾਰਵਾਈ ਦੀ ਗੱਲ ਕਹੀ ਹੈ, ਪਰ ਸੋਚਣ ਵਾਲੀ ਗੱਲ ਇਹ ਹੈ ਕਿ ਕੋਰਟ ਵਿੱਚ ਸਖਤ ਸੁਰੱਖਿਆ ਪ੍ਰਬੰਧ ਹੁੰਦੇ ਨੇ, ਇਸ ਦੇ ਬਾਵਜੂਦ ਕੋਈ ਉੱਥੇ ਤੇਜ਼ਧਾਰ ਹਥਿਆਰਾਂ ਨਾਲ ਦਾਖਲ ਹੋ ਗਿਆ ਅਤੇ ਹਮਲਾ ਕਰਨ ਤੋਂ ਬਾਅਦ ਆਰਾਮ ਨਾਲ ਫਰਾਰ ਵੀ ਹੋ ਗਿਆ। ferozpur ਤੋਂ ਬੌਬੀ ਖੁਰਾਨਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।